ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ। ਅੱਜ ਜਿਵੇਂ ਤੁਸੀਂ ਜਾਣਦੇ ਹੋ ਕਿ ਪੰਜਾਬ ਲਈ ਬਹੁਤ ਹੀ ਵੱਡਾ ਦਿਨ ਹੈ। ਅਹ ਸਾਡੀ ਸਰਕਾਰ ਵੱਲੋਂ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਅੱਜ ਹਰ ਇੱਕ ਪੰਜਾਬੀ ਨੂੰ ਦਸ ਲੱਖ ਦੀ ਸਿਹਤ ਗਰੰਟੀ ਜਿਹੜੀ ਹੈ ਉਹ ਦਿੱਤੀ ਗਈ ਹੈ। ਅਹ ਇਸ ਦਾ ਪ੍ਰੋਸੈਸ ਕਿਵੇਂ ਹੋਊਗਾ, ਉਸ ਦੇ ਲਈ ਜਿਵੇਂ ਸਾਡੇ ਜਿਹੜਾ ਪੰਜਾਬ ਯੂਥ ਡਿਵੈਲਪਮੈਂਟ ਬੋਰਡ ਹੈ, ਅਹ ਸਾਡੇ ਸਾਰੇ ਅਨੰਦਪੁਰ ਸਾਹਿਬ ਦੀ ਟੀਮ ਤੇ ਇੱਦਾਂ ਹਰ ਪਿੰਡ ਦੇ ਵਿੱਚ ਯੂਥ ਕਲੱਬ ਰਜਿਸਟਰਡ ਹੈ, ਸਰਕਾਰੀ ਹੈ, ਉਹਨਾਂ ਕੋਲ ਆਈਡੀ ਕਾਰਡ ਹੋਊਗਾ। ਤਾਂ ਯੂਥ ਡਿਵੈਲਪਮੈਂਟ ਬੋਰਡ ਦਾ ਸਾਡਾ ਜਿਹੜਾ ਮੈਂਬਰ ਹੈ ਉਸ ਯੂਥ ਕਲੱਬ ਦਾ, ਉਹ ਤੁਹਾਡੇ ਘਰ ਘਰ ਆਊਗਾ। ਕਿਸੇ ਨੂੰ ਵੀ ਕੋਈ ਲਾਈਨ 'ਚ ਲੱਗਣ ਦੀ ਲੋੜ ਨਹੀਂ, ਕਿਤੇ ਜਾ ਕੇ ਕਿਸੇ ਦਫ਼ਤਰ 'ਚ ਜਾਣ ਦੀ ਲੋੜ ਨਹੀਂ। ਸਾਡੀ ਟੀਮ ਆਊਗੀ, ਤੁਹਾਡੇ ਘਰ ਆਣਗੇ ਤੇ ਉਹ ਤੁਹਾਨੂੰ ਕੀ ਚਾਹੀਦਾ ਹੈ ਜੀ, ਜਿਹੜਾ ਘਰ ਦਾ ਮੁਖੀ ਹੈ ਉਸ ਦਾ ਆਧਾਰ ਕਾਰਡ ਤੇ ਵੋਟਰ ਕਾਰਡ ਜਿਵੇਂ ਅਹ, ਉਹ ਤੁਸੀਂ ਰੱਖਣਾ ਹੈ। ਸਾਡੀ ਟੀਮ ਆ ਕੇ ਅਹ, ਉਸ ਨੂੰ ਰਜਿਸਟਰ ਕਰਨਗੇ ਤੇ ਜਿਵੇਂ ਹੀ ਆਪਾਂ ਰਜਿਸਟਰ ਕਰਦੇ ਹਾਂ, ਉਹ ਤੁਹਾਨੂੰ ਇੱਕ ਅਪਾਇੰਟਮੈਂਟ ਦੇ ਦੇਣਗੇ। ਜਿਵੇਂ ਆਪ ਮਸ਼ੀਨ ਹੋਊਗੀ ਤੇ ਅਪਾਇੰਟਮੈਂਟ ਆ ਜਾਂਦੀ ਹੈ। ਇਸ ਅਪਾਇੰਟਮੈਂਟ ਦੇ ਰਾਹੀਂ ਤੁਸੀਂ ਆਪਣੇ ਨੇੜਲੇ ਜਿਹੜਾ ਸੀਐਸਸੀ ਸੈਂਟਰ ਹੁੰਦਾ ਹੈ, ਉਸ ਦੇ ਉੱਤੇ ਵੀ ਡਿਟੇਲ ਆਈ ਹੋਊਗੀ। ਤੁਹਾਨੂੰ ਇਹ ਵੀ ਪਤਾ ਹੋਊਗਾ ਕਿ ਤੁਸੀਂ ਸਵੇਰੇ ਜਾਣਾ, ਦੁਪਹਿਰੇ ਜਾਣਾ ਜਾਂ ਸ਼ਾਮੀਂ ਜਾਣਾ। ਤੁਸੀਂ ਉੱਥੇ ਜਾ ਕੇ ਆਪਣੇ ਪਰਿਵਾਰ ਦੇ ਸਾਰੇ ਜੀ ਜਿੰਨੇ ਜਿਨ੍ਹਾਂ ਦੀ ਆਪਾਂ ਬੀਮਾ ਕਰਾਣਾ, ਉਹਨਾਂ ਦਾ ਜਾ ਕੇ ਆਧਾਰ ਕਾਰਡ ਤੇ ਵੋਟਰ ਕਾਰਡ ਪਲੱਸ ਉਹਨਾਂ ਦਾ ਜਿਹੜਾ ਹੈ ਅਹ, ਉੱਥੇ ਫਿੰਗਰਪ੍ਰਿੰਟ ਹੋਣਗੇ। ਜਿਵੇਂ ਹੀ ਤੁਹਾਡੇ ਫਿੰਗਰਪ੍ਰਿੰਟ ਹੋ ਜਾਂਦੇ ਨੇ, ਤੁਹਾਡਾ ਜਿਹੜਾ ਇੰਸ਼ੋਰੈਂਸ ਹੈ, ਮਾਨ ਸਾਹਿਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਦਸ ਲੱਖ ਦਾ ਬੀਮਾ, ਉਹ ਸ਼ੁਰੂ ਹੋ ਜਾਂਦਾ ਹੈ, ਉਹ ਐਕਟਿਵ ਹੋ ਜਾਂਦਾ ਹੈ। ਤੁਹਾਨੂੰ ਐਕਨੋਲਜਮੈਂਟ ਰਿਸਿਪਟ ਆ ਜਾਊਗੀ। ਜਿਹੜਾ ਕਾਰਡ ਹੈ ਉਹ ਪੰਦਰਾਂ ਦਿਨ ਦੇ ਵਿੱਚ ਬਣ ਕੇ ਤੁਹਾਡੇ ਘਰੇ ਆ ਜਾਊਗਾ। ਉਹ ਸਾਡੀ ਟੀਮ ਦੁਬਾਰਾ ਆ ਕੇ ਜਿਹੜਾ ਹੈ ਤੁਹਾਨੂੰ ਦਊਗੀ। ਇਸ ਸਾਰੇ ਪ੍ਰੋਸੈਸ ਦੇ ਵਿੱਚ ਕਿਤੇ ਵੀ ਤੁਸੀਂ ਇੱਕ ਰੁਪਿਆ ਵੀ ਕਿਸੇ ਨੂੰ ਨਹੀਂ ਦੇਣਾ। ਸਾਡੀ ਸਾਰੀ ਟੀਮ ਆ ਕੇ ਖੁਦ ਉਹ ਮਿਹਨਤ ਕਰਕੇ ਆਪ, ਜੇ ਅਗਰ ਕਿਸੇ ਦੀ ਕੋਈ ਕਮੀ ਹੈ, ਕੋਈ ਆਧਾਰ ਕਾਰਡ ਚੇਂਜ ਕਰਾਉਣਾ, ਉਹ ਵੀ ਸਾਡੀ ਟੀਮ ਜਿਹੜੀ ਹੈ ਉਹ ਚੇਂਜ ਕਰਨਗੇ। ਅਹ ਸਾਰਾ ਤੁਹਾਨੂੰ ਗਾਈਡ ਕੀਤਾ ਜਾਊਗਾ। ਤੁਸੀਂ ਸੀਐਸਸੀ ਸੈਂਟਰ ਵੀ, ਤਾਂ ਕਿ ਸੀਐਸਸੀ ਸੈਂਟਰਾਂ ਤੇ ਜਿਹੜਾ ਹੈ ਰਸ਼ ਨਾ ਪਵੇ, ਸੀਐਸਸੀ ਸੈਂਟਰਾਂ ਤੇ ਵੀ ਰਸ਼ ਨਾ ਪਵੇ, ਤੁਹਾਨੂੰ ਬਕਾਇਦਾ ਟਾਈਮ ਮਿਲਿਆ ਜਾਊਗਾ ਤੇ ਉੱਥੇ ਜਾ ਕੇ ਤੁਸੀਂ ਕਰਾਉਣਾ ਹੈ ਤੇ ਜਿਵੇਂ ਹੋ ਜਾਊਗਾ ਨਾਲ ਹੀ ਤੁਹਾਡੀ ਜਿਹੜੀ ਇਹ ਬੀਮਾ ਸਕੀਮ ਹੈ ਇਹ ਸ਼ੁਰੂ ਹੋ ਜਾਊਗੀ। ਕੱਲ ਤੋਂ ਅਸੀਂ ਹ- ਹਰ ਪਿੰਡ ਚ ਆ ਰਹੇ ਹਾਂ। ਮੈਂ ਵੀ ਆਪਣੇ ਹਲਕੇ ਚ ਜਾਊਂਗਾ ਤੇ ਸਾਰੇ ਸਾਡੇ ਜਿਹੜੇ ਯੂਥ ਡਿਵੈਲਪਮੈਂਟ ਬੋਰਡ ਦੇ ਮੈਂਬਰ ਹੈ ਉਹ ਸਭ ਉਤਰਨਗੇ। ਆਮ ਆਦਮੀ ਪਾਰਟੀ ਦੇ ਸਾਰੇ ਕਾਰਜਕਰਤਾ ਉਹਨਾਂ ਦੀ ਮਦਦ ਕਰਨਗੇ ਤੇ ਇਹ ਤਾਂ ਨੇਕ ਕੰਮ ਹੈ, ਇਹ ਕੋਈ ਪਾਰਟੀਬਾਜ਼ੀ ਦਾ ਕੰਮ ਨਹੀਂ। ਹਰ ਇੱਕ ਪੰਜਾਬੀ ਨੂੰ ਇਹਦੇ ਸਾਥ ਦੇਣਾ ਚਾਹੀਦਾ। ਸਾਰੇ ਸਰਪੰਚ ਸਾਹਿਬਾਨਾਂ ਨੂੰ ਮੈਂ ਬੇਨਤੀ ਕਰਦਾ, ਸਾਰੇ ਲੰਬੜਦਾਰ ਸਾਹਿਬਾਨਾਂ ਨੂੰ, ਅਹ ਸਾਰੇ ਜਿਹੜੇ ਪਿੰਡ ਦੇ ਮੋਹਤਬਰ ਹੈ ਕਿ ਆਪਾਂ ਹੌਲੀ ਹੌਲੀ ਜਿਹੜਾ ਪ- ਪਿੰਡ ਵਿੱਚ ਪਹਿਲਾਂ ਸਭ ਤੋਂ ਵੱਧ ਲੋੜਵੰਦ ਹੈ, ਜਿਸ ਦਾ ਹਜੇ ਇਲਾਜ ਚੱਲ ਰਿਹਾ, ਬਿਮਾਰ ਹੈ, ਪਹਿਲਾਂ ਉਹਨਾਂ ਦਾ ਬਣਾਉਣਾ ਸ਼ੁਰੂ ਕਰੀਏ ਤਾਂ ਕਿ ਜਿਹੜੀ ਰਾਹਤ ਹੈ ਉਹ ਫੌਰਨ ਉਹਨਾਂ ਨੂੰ ਰਾਹਤ ਮਿਲੇ ਤੇ ਹੌਲੀ ਹੌਲੀ ਸਾਰਾ ਪਿੰਡ, ਹਰ ਇੱਕ ਪੰਜਾਬੀ, ਹਰ ਇੱਕ ਪਰਿਵਾਰ ਜਿਹੜਾ ਉਹ ਕਵਰ ਕਰਾਂਗੇ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਇਹ ਜਾਣਕਾਰੀ ਸਭ ਨਾਲ ਸ਼ੇਅਰ ਕਰ ਦਿਓ।